ਪੱਥਰਾਂ ਉੱਤੇ ਪਾ ਕੇ ਪਾਣੀ ਉਮਰ ਗੁਜ਼ਾਰ ਲਈ, ਭੁੱਖੇ ਜਵਾਕਾਂ ਦੀ ਨਾ ਉਸ ਨੇ ਆ ਕੇ ਸਾਰ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਚੁਪਹਿਰੇ ਦੀ। ਚਪੈਹਰਾ ਸਿੱਖ ਡੇਰੇਦਾਰਾਂ ਵੱਲੋਂ ਚਲਾਇਆ ਹੈ। ਇਹ ਇੱਕ ਐਸੀ ਉਹਨਾਂ ਰੀਤ ਪਾਈ ਏ ਕਿ ਇਹ ਚਪੈਹਰਾ ਸਾਰੇ ਇਤਿਹਾਸਿਕ ਗੁਰਦੁਆਰਿਆਂ ਦੇ ਵਿੱਚ ਵੀ ਇਹ ਵੜ ਗਿਆ ਤੇ ਪਿੰਡਾਂ ਦੇ ਗੁਰਦੁਆਰਿਆਂ ਦੇ ਵਿੱਚ ਵੀ ਇਹ ਜਿਹੜੀ ਚੁਪਹਿਰੇ ਦੀ ਰੀਤ ਹੈ, ਇਹ ਸ਼ੁਰੂ ਹੋ ਗਈ ਹੈ। ਇਹ ਇੱਕ ਵੱਡਾ ਪਖੰਡ ਹੈ। ਇਸ ਤੋਂ ਵੱਡਾ ਪਖੰਡ ਹੋਰ ਕੋਈ ਹੋ ਨਹੀਂ ਸਕਦਾ। ਯਾਨੀ ਕਿ ਡੇਰੇਦਾਰਾਂ ਵੱਲੋਂ ਲੋਕਾਂ ਨੂੰ ਪਖੰਡ ਦੇ ਵਿੱਚ, ਪਖੰਡਵਾਦ ਦੇ ਵਿੱਚ ਪਾਇਆ ਜਾ ਰਿਹਾ। ਗੁਰੂ ਨਾਨਕ ਸਾਹਿਬ ਜੀ ਨੇ ਭਾਵੇਂ ਕੋਈ ਵੀ ਹੋਵੇ, ਕੋਈ ਮੁਸਲਮਾਨ ਹੋਵੇ, ਹਿੰਦੂ ਹੋਵੇ ਜਾਂ ਕੋਈ ਹੋਰ ਧਰਮ ਦਾ ਹੋਵੇ, ਉਹਨਾਂ ਕੋਲ ਜਾ ਕੇ ਉਹਨਾਂ ਨੇ ਉਹਨਾਂ ਨੂੰ ਸਮਝਾਇਆ ਸੀ। ਉਹ ਜਿਹੜੇ ਪਖੰਡ ਕਰਦੇ ਸਨ, ਉਹਨਾਂ ਨੂੰ ਉਹਨਾਂ ਦੀ ਬੋਲੀ ਦੇ ਵਿੱਚ ਸਮਝਾਇਆ ਸੀ ਭਈ ਇਹ ਪਖੰਡਵਾਦ ਹੈ ਤੇ ਇਸ ਨੂੰ ਛੱਡ ਕੇ ਤੁਸੀਂ ਸਿੱਧਾ ਕੰਮ ਕਰੋ। ਪਰ ਅੱਜ ਦੇ ਡੇਰੇਦਾਰਾਂ ਨੂੰ, ਸਿੱਖ ਡੇਰੇਦਾਰਾਂ ਨੂੰ ਕੌਣ ਸਮਝਾਏਗਾ? ਅੱਜ ਇਹਨਾਂ ਨੇ ਸਾਰੀ ਜਿਹੜਾ ਸਿੱਖ ਸਮਾਜ ਹੈ, ਉਸ ਨੂੰ ਪਖੰਡ ਵੱਲ ਧੱਕ ਦਿੱਤਾ। ਜਿਹੜਾ ਚਪੈਹਰਾ, ਇਹ ਚਪੈਹਰਾ ਗੁਰਬਾਣੀ ਦੇ ਵਿੱਚ ਚਪੈਹਰਾ ਨਾਂ ਦਾ ਕੋਈ ਸ਼ਬਦ ਨਹੀਂ ਆਇਆ। ਗੁਰਬਾਣੀ ਚਾਰ ਪਹਿਰ ਦੀ ਗੱਲ ਨਹੀਂ ਕਰਦੀ, ਗੁਰਬਾਣੀ ਅੱਠ ਪਹਿਰ ਦੀ ਗੱਲ ਕਰਦੀ ਹੈ। ਗੁਰਬਾਣੀ ਤਾਂ ਹਮੇਸ਼ਾ ਹੀ ਪਰਮਾਤਮਾ ਨੂੰ ਸਿਮਰਨ ਦੀ ਗੱਲ ਕਰਦੀ ਹੈ, ਨਾ ਕਿ ਚਾਰ ਪਹਿਰ ਵਾਸਤੇ। ਚਾਰ ਪਹਿਰ ਜਿਹੜਾ ਚਪੈਹਰਾ ਗੁਰਦੁਆਰਿਆਂ ਵਿੱਚ ਕੱਟਿਆ ਜਾਂਦਾ ਹੈ, ਉੱਥੇ ਇੱਕ ਚੁਪਹਿਰੇ ਦੇ ਨਾਂ 'ਤੇ ਹੁੱਲੜਬਾਜ਼ੀ ਹੁੰਦੀ ਹੈ। ਲੋਕ ਉੱਥੇ ਜਵਾਨ ਜਿਹੜੇ ਮੁੰਡੇ ਨੇ, ਜਵਾਨ ਕੁੜੀਆਂ ਨੇ, ਉਹ ਉੱਥੇ ਜਾਂਦੇ ਨੇ ਅਤੇ ਆਪਣਾ ਖਾਣ ਪੀਣ ਦਾ ਸਮਾਨ ਨਾਲ ਲੈ ਜਾਂਦੇ ਨੇ। ਫਿਰ ਟੋਲਿਆਂ ਦੇ ਬਣਾ ਖੜ੍ਹਦੇ ਨੇ ਅਤੇ ਕੋਈ ਕੇਲੇ ਲਿਜਾਂਦਾ ਉੱਥੇ, ਕੋਈ ਬਰੈੱਡ ਲਿਜਾਂਦਾ। ਉਹ ਉੱਥੇ ਆਪਣਾ ਜਿੰਨਾ ਟਾਈਮ ਕੱਟ ਕੇ ਬਾਅਦ 'ਚ ਫਿਰ ਉੱਥੇ ਉਹ ਇਕੱਠੇ ਹੋ ਕੇ ਅਤੇ ਸਾਰਾ ਛਕਦੇ ਨੇ ਜਿਹੜਾ ਲਿਜਾਂਦੇ ਨੇ। ਇਹ ਚੁਪਹਿਰੇ ਦੀ ਰੀਤ ਤਾਂ ਪਈ ਕਿ ਉਹ ਸਿੱਖ ਡੇਰੇਦਾਰ ਬੜੇ ਚਲਾਕ ਨੇ, ਕਿਉਂਕਿ ਉਹਨਾਂ ਨੂੰ ਪਤਾ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਪਾਸੇ ਵੱਲ ਮੋੜ ਕੇ ਰੱਖੀਏ। ਨਾਲੇ ਚੁਪਹਿਰੇ ਦੇ ਨਾਂ 'ਤੇ ਪੈਸਾ ਬੜਾ ਇਕੱਠਾ ਹੁੰਦਾ ਹੈ, ਗੋਲਕਾਂ ਭਰਦੀਆਂ ਨੇ। ਜਿਹੜੇ ਲੀਡਰ ਨੇ, ਜਿਹੜੇ ਅਗਵਾਈ ਕਰ ਰਹੇ ਨੇ ਸਿੱਖ ਲੀਡਰ, ਇਤਿਹਾਸਿਕ ਗੁਰਦੁਆਰਿਆਂ 'ਚ ਕਹਿ ਲਓ ਜਾਂ ਡੇਰੇਦਾਰ, ਸਿੱਖ ਡੇਰੇਦਾਰ ਨੇ ਜਿਹੜੇ ਡੇਰੇ ਬਣਾ ਕੇ ਬੈਠੇ ਨੇ, ਇਹਨਾਂ ਨੂੰ ਤਾਂ ਕੋਈ ਗੁਰਬਾਣੀ ਨਾਲ ਮਤਲਬ ਨਹੀਂ ਹੁੰਦਾ। ਇਹਨਾਂ ਨੂੰ ਤਾਂ ਇੱਕ ਤਰੀਕਾ ਹੁੰਦਾ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ, ਭੀੜਾਂ ਨੂੰ ਇਕੱਠੀਆਂ ਕੀਤੀਆਂ ਜਾਣ ਤੇ ਫਿਰ ਵੱਧ ਤੋਂ ਵੱਧ ਪੈਸਾ ਇਕੱਠਾ ਹੋਏ। ਯਾਨੀ ਕਿ ਪੈਸਾ ਇਕੱਠਾ ਕਰਨ ਦਾ ਇੱਕ ਇਹਨਾਂ ਨੂੰ ਤਰੀਕਾ ਲੱਭ ਗਿਆ ਤੇ ਲੋਕ ਇਹਨਾਂ ਦੇ ਜਾਲ ਵਿੱਚ ਫਸ ਕੇ ਚੁਪਹਿਰੇ ਦੇ ਨਾਂ 'ਤੇ ਆਪਣਾ ਵੀ ਸਮਾਂ, ਜਿਹੜਾ ਆਪਣੇ ਘਰਾਂ 'ਚ ਕੰਮ ਕਰਨ ਦਾ ਸਮਾਂ ਹੁੰਦਾ, ਆਪਣੇ ਘਰਾਂ 'ਚ ਤਾਂ ਕੰਮ ਕਰਦੇ ਨਹੀਂ, ਪਰ ਉੱਥੇ ਜਾ ਕੇ ਧੁੱਪ ਵਿੱਚ ਵੀ ਕੰਮ ਕਰੀ ਜਾਣਗੇ, ਕਿਉਂਕਿ ਚੁਪਹਿਰੇ ਦਾ ਜਾਲ ਪਾ ਤਾ ਨਾ ਇੱਕ ਦਿਮਾਗ ਦੇ ਵਿੱਚ ਕਿ ਚੁਪਹਿਰੇ ਨਾਲ ਤੁਹਾਡੇ ਜਿਹੜੇ ਦੁੱਖ ਹੈ ਉਹ ਕੱਟੇ ਜਾਣਗੇ, ਚੁਪਹਿਰੇ ਕੱਟਣ ਨਾਲ ਤੁਹਾਨੂੰ ਜਿਹੜਾ ਸਵਰਗ ਦਾ ਆਨੰਦ ਮਿਲੇਗਾ। ਇਹੋ ਜਿਹੀਆਂ ਜਦੋਂ ਗੱਲਾਂ ਕਰਕੇ ਇਹਨਾਂ ਦੇ ਜਿਹੜੇ ਮਨ ਨੇ, ਜਿਹੜੇ ਇਹਨਾਂ ਦਾ ਬ੍ਰੇਨ ਵਾਸ਼ ਕੀਤਾ ਗਿਆ, ਇਹ ਜਾਲ ਦੇ ਵਿੱਚ ਫਸ ਜਾਂਦੇ ਨੇ ਤੇ ਉਹਨਾਂ ਨੂੰ ਕਮਾਈ ਹੁੰਦੀ ਹੈ। ਡੇਰੇਦਾਰਾਂ ਨੂੰ ਤਾਂ ਜਿੰਨੀ ਭੀੜ ਜ਼ਿਆਦਾ ਹੋਏਗੀ, ਉਨੀ ਕਮਾਈ ਜ਼ਿਆਦਾ ਹੋਏਗੀ। ਯਾਨੀ ਕਿ ਇੱਕ ਕਮਾਈ ਦਾ ਇੱਕ ਜ਼ਰੀਆ ਹੈ, ਕਮਾਈ ਦਾ ਇੱਕ ਬਹੁਤ ਵੱਡਾ ਇਹ ਜ਼ਰੀਆ ਹੈ। ਗੁਰਦੁਆਰਿਆਂ ਦੇ ਵਿੱਚ ਵੀ, ਭਾਵੇਂ ਇਤਿਹਾਸਿਕ ਗੁਰਦੁਆਰੇ ਨੇ ਜਾਂ ਪਿੰਡਾਂ ਵਾਲੇ ਗੁਰਦੁਆਰੇ ਨੇ ਜਾਂ ਸਿੱਖ ਡੇਰੇਦਾਰ ਨੇ, ਕਿਉਂਕਿ ਇਹ ਕਮਾਈ ਦਾ ਇੱਕ ਬਹੁਤ ਵੱਡਾ ਸਾਧਨ ਹੈ। ਉਹਨਾਂ ਦਾ ਕੰਮ ਹੈ ਕਮਾਈ ਕਰਨੀ, ਪੈਸੇ ਇਕੱਠੇ ਕਰਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਚੁਪਹਿਰਾ ਸ਼ਬਦ ਗੁਰਬਾਣੀ ਦੇ ਵਿੱਚ ਤਾਂ ਕਿਤੇ ਨਹੀਂ ਹੈ। ਇਹ ਪਤਾ ਨਹੀਂ ਸਿੱਖ ਡੇਰੇਦਾਰ ਕਿੱਥੋਂ ਇਹ ਸ਼ਬਦ ਲੈ ਕੇ ਆਏ ਨੇ, ਪਰ ਅੱਜ ਜਿਹੜਾ ਚੁਪਹਿਰਾ ਹੈ, ਇਹ ਰਾਜ ਕਰ ਰਿਹਾ ਸਿੱਖ ਲੋਕਾਂ ਦੇ ਮਨਾਂ ਦੇ ਉੱਪਰ। ਲੋਕਾਂ ਨੂੰ ਗੁਰਬਾਣੀ ਜਿਹੜੀ, ਕੀ ਲਿਖਿਆ ਗੁਰਬਾਣੀ ਦੇ ਵਿੱਚ, ਗੁਰਬਾਣੀ ਅੱਠ ਪਹਿਰ ਦੀ ਗੱਲ ਕਰ ਰਹੀ ਹੈ, ਉਹ ਨਹੀਂ। ਅੱਜ ਤਾਂ ਡੇਰੇਦਾਰਾਂ ਦੀ ਗੱਲ ਮੰਨੀ ਜਾਂਦੀ ਹੈ, ਅੱਜ ਤਾਂ ਸਿੱਖ ਡੇਰੇਦਾਰਾਂ ਦੀ ਗੱਲ ਮੰਨੀ ਜਾਏਗੀ ਚੁਪਹਿਰੇ ਦੀ। ਚੁਪਹਿਰਾ ਨੇ ਇਹਨਾਂ ਨੇ ਸਾਰੀ ਗੁਰਬਾਣੀ ਨਾਲੋਂ ਉੱਪਰ ਉਹਨੂੰ ਮੰਨ ਲਿਆ ਕਿ ਚੁਪਹਿਰਾ ਕੱਟੋ ਤੇ ਤੁਹਾਡਾ ਇਸ ਨਾਲ ਭਲਾ ਹੋਵੇਗਾ। ਤੇ ਬਾਕੀ ਬਾਣੀ ਪੜ੍ਹਨ ਨਾਲ ਭਲਾ ਨਹੀਂ ਹੁੰਦਾ, ਕੇਵਲ ਚੁਪਹਿਰਾ ਜਿਹੜੇ ਉਹਦੇ 'ਚ ਬਾਣੀਆਂ ਪੜ੍ਹਦੇ ਨੇ, ਉਹਦੇ ਨਾਲ ਹੀ ਭਲਾ ਹੁੰਦਾ ਹੈ, ਬਾਕੀ ਬਾਣੀ ਪੜ੍ਹਨ ਨਾਲ ਭਲਾ ਨਹੀਂ ਹੁੰਦਾ। ਨਹੀਂ, ਸਾਰੀ ਬਾਣੀ ਜਿਹੜੀ ਹੈ ਉਹ ਪੜ੍ਹਨੀ ਚਾਹੀਦੀ ਹੈ, ਸਾਰੀ ਬਾਣੀ ਭਲਾ ਕਰਨ ਵਾਲੀ ਹੈ, ਨਾ ਕਿ ਚੁਪਹਿਰੇ ਦੇ ਨਾਂ 'ਤੇ ਪੈਸਾ ਇਕੱਠਾ ਕਰਕੇ ਲੋਕਾਂ ਨੂੰ ਵਰਗਲਾ ਕੇ ਆਪਣੇ ਪਿੱਛੇ ਲਾਣਾ, ਭੀੜਾਂ ਇਕੱਠੀਆਂ ਕਰਨੀਆਂ, ਇਹ ਇੱਕ ਪਖੰਡਵਾਦ ਹੈ। ਸਾਡੇ ਤਾਂ ਗੁਰੂਆਂ ਨੇ ਪਖੰਡਵਾਦ ਚੋਂ ਬਾਹਰ ਕੱਢਿਆ ਸੀ, ਪਰ ਨਹੀਂ, ਅੱਜ ਜਿਹੜੇ ਸਿੱਖ ਡੇਰੇਦਾਰ ਨੇ, ਇਹ ਲੋਕਾਂ ਨੂੰ ਪਖੰਡ ਵਿੱਚ ਲੈ ਕੇ ਜਾ ਰਹੇ ਨੇ। ਜੇਕਰ ਅੱਜ ਗੁਰੂ ਨਾਨਕ ਸਾਹਿਬ ਆ ਜਾਣ ਤਾਂ ਉਹ ਸਭ ਤੋਂ ਪਹਿਲਾਂ ਜਿਹੜੇ ਇਹ ਇਹੋ ਜਿਹੀਆਂ ਰੀਤਾਂ ਚਲਾਉਂਦੇ ਨੇ, ਕਦੀ ਕੋਈ ਰੀਤ ਚਲਾਤੀ ਲੋਕਾਂ ਨੂੰ ਆਪਣੇ ਪਿੱਛੇ ਲਾਉਣ ਵਾਸਤੇ, ਰੀਤ ਚਲਾਉਂਦੇ ਨੇ। ਸਭ ਤੋਂ ਪਹਿਲਾਂ ਸਾਡੇ ਜੇਕਰ ਗੁਰੂ ਆ ਜਾਣ ਗੁਰੂ ਨਾਨਕ ਸਾਹਿਬ, ਤਾਂ ਸਭ ਤੋਂ ਪਹਿਲਾਂ ਇਹਨਾਂ ਨੂੰ, ਸਿੱਖ ਡੇਰੇਦਾਰਾਂ ਨੂੰ ਕਰੜੀ ਤੋਂ ਕਰੜੀ ਸਜ਼ਾ ਦੇਣਗੇ। ਆਮ ਲੋਕਾਂ ਨੂੰ ਨਹੀਂ ਦੇਣਗੇ, ਸਭ ਤੋਂ ਪਹਿਲਾਂ ਇਹਨਾਂ ਨੂੰ ਕਰੜੀ ਤੋਂ ਕਰੜੀ ਸਜ਼ਾ ਦੇਣਗੇ। ਕਿਉਂਕਿ ਉਹਨਾਂ ਤੇ ਕਹਿਣਾ, ਮੈਂ ਤਾਂ ਪਖੰਡਵਾਦ ਨੂੰ ਖਤਮ ਕਰਕੇ ਗਿਆ ਸੀ, ਮੈਂ ਤਾਂ ਸਾਰੀ ਜ਼ਿੰਦਗੀ ਜ਼ੋਰ ਲਾਇਆ ਸੀ। ਸੱਚੇ ਪਾਤਸ਼ਾਹ ਤਾਂ ਇਹ ਕਹਿਣਗੇ ਕਿ ਸਾਰੀ ਜ਼ਿੰਦਗੀ ਮੈਂ ਜ਼ੋਰ ਲਾਉਂਦਾ ਰਿਹਾ ਪਖੰਡਵਾਦ ਨੂੰ ਖਤਮ ਕਰਨ ਵਾਸਤੇ, ਪਰ ਤੁਸੀਂ ਉਸ ਤੋਂ ਵੀ ਜ਼ਿਆਦਾ ਪਖੰਡ ਸ਼ੁਰੂ ਕਰ ਦਿੱਤਾ ਹੈ। ਬਚੋ ਇਹਨਾਂ ਤੋਂ, ਇਹੋ ਜਿਹਿਆਂ ਤੋਂ ਜਿਹੜੇ ਇਹੋ ਜਿਹੇ ਪਖੰਡਾਂ ਦੇ ਵਿੱਚ ਪਾਉਂਦੇ ਨੇ। ਇਹਨਾਂ ਦੀਆਂ ਗੱਲਾਂ ਵਿੱਚ ਆਉਣ ਦੀ ਲੋੜ ਨਹੀਂ। ਆਪ ਗੁਰਬਾਣੀ ਪੜ੍ਹੋ, ਦਿਨ ਰਾਤ ਪੜ੍ਹੋ, ਕੋਈ ਨਹੀਂ ਡੱਕਦਾ। ਆਪ ਸਮਝੋ ਗੁਰਬਾਣੀ ਨੂੰ, ਇਹਨਾਂ ਦੇ ਪਿੱਛੇ ਲੱਗ ਕੇ ਇਹਨਾਂ ਦੇ ਘਰ ਨਾ ਭਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।